ਲਾਈਟਾਂ ਬੰਦ ਕਰ ਲਿਓ, ਠੀਕ ਹੈ? ਹਾਂ, ਬੰਦ ਹੋ ਗਈ ਹੈ। ਪਹਿਲਾਂ ਚੈੱਕ ਕਰ ਲਿਓ ਰੋਡ ਖਾਲੀ ਹੋਵੇ, ਕਿਉਂਕਿ ਰੋਡ ਬਹੁਤ ਚੱਲਦਾ, ਹਾਈਵੇ ਆ। ਗੱਡੀ ਸਿੱਧੀ ਰੱਖਿਓ। ਮੂਹਰੇ ਵੀ ਰਾਹ ਦੂਜਾ ਆ, ਬੰਦ ਆ ਰੋਡ। ਤੇ ਸ਼ੀਸ਼ਾ ਦੇਖ ਕੇ ਮਾੜੀ ਮਾੜੀ ਗੱਡੀ ਇੱਧਰ ਨੂੰ ਕਰਨੀ, ਸ਼ੀਸ਼ਾ ਦੇਖ ਕੇ। ਜੇ ਖਾਲੀ ਆ ਤਾਂ ਕਰ ਲਿਓ, ਨਹੀਂ ਖਾਲੀ ਆ ਤਾਂ ਨਾ ਕਰਿਓ, ਫਿਰ ਰੋਕਣੀ ਪੈਣੀ ਆ ਗੱਡੀ, ਠੀਕ ਆ? ਮਾੜੀ ਮਾੜੀ, ਮਾੜੀ ਮਾੜੀ, ਮਾੜੀ ਮਾੜੀ, ਬਸ ਸਹੀ ਆ। ਅੱਜ ਲਵਾਉਣ ਲੱਗੇ ਆ ਰੋਹਿਤ ਭਾਜੀ ਦੀ ਕਲਾਸ ਤੇ ਅੱਜ ਚਲਾਉਣ ਲੱਗੇ ਆ ਟ੍ਰੈਫਿਕ ਦੇ ਵਿੱਚ। ਪਹਿਲਾਂ ਇਹਨਾਂ ਨੇ ਟ੍ਰੈਫਿਕ ਵਿੱਚ ਨਹੀਂ ਚਲਾਈ ਸੀਗੀ, ਪਹਿਲਾਂ ਇਹਨਾਂ ਨੇ ਵੈਸੇ ਹੀ ਮੋੜ ਕੱਟੇ ਸੀਗੇ ਤੇ ਸਿੱਧੀ ਗੱਡੀ ਚਲਾਈ ਸੀਗੀ, ਮੋੜਾਂ ਦੀ ਪ੍ਰੈਕਟਿਸ ਕਰਾਈ ਸੀ ਪਹਿਲਾਂ, ਤੇ ਅੱਜ ਟ੍ਰੈਫਿਕ ਦੇ ਵਿੱਚ ਇਹਨਾਂ ਦੀ ਕਲਾਸ ਲਵਾਉਣ ਲੱਗਾ। ਆਪਣਾ ਰੂਟ ਹੋਣਾ ਇੱਥੋਂ ਹਰਿਗੋਬਿੰਦ ਨਗਰ ਬੰਗਾ ਰੋਡ। ਇੱਥੋਂ ਹੁਣ ਆਪਾਂ ਗੱਡੀ ਲੈ ਕੇ ਜਾਣੀ ਹੈ ਥੱਲੇ। ਇੱਥੋਂ ਇੰਡੀਕੇਟਰ ਲਾ ਲਓ ਲੈਫਟ। ਸ਼ੀਸ਼ਾ ਦੇਖ ਲੈਣਾ ਆ, ਸ਼ੀਸ਼ਾ ਦੇਖ ਕੇ ਦੇਖਿਆ ਸ਼ੀਸ਼ਾ? ਕਿਹੜਾ ਦੇਖਿਆ? ਠੀਕ ਹੈ, ਠੀਕ ਹੈ, ਠੀਕ ਹੈ। ਪਰ ਥੋੜ੍ਹੀ ਗੱਡੀ ਸਲੋ ਰੱਖੋ, ਕਿਉਂਕਿ ਹੁਣ ਇੱਥੇ ਨਾ ਉਤਰਾਈ ਆ। ਜਿੱਦਾਂ ਹੁਣ ਦੇਖੋ, ਇੱਧਰੋਂ ਲੈਫਟ ਸਾਈਡ ਤੋਂ ਵੀ ਕਈਆਂ ਨੇ ਤੁਹਾਨੂੰ ਓਵਰਟੇਕ ਕਰਨਾ ਆ, ਇਸ ਲਈ ਆ ਜਾਣੀ ਕਿ ਮਾੜੀ ਵੀ ਗੱਡੀ ਮੂਵ ਕਰਨੀ ਆ, ਸ਼ੀਸ਼ੇ ਤੋਂ ਬਗੈਰ ਦੇਖਿਆ ਨਾ ਕਰਿਓ। ਜੇ ਕੋਈ ਓਵਰਟੇਕ ਕਰਦਾ ਹੋਵੇ ਨਾ ਇੱਦਾਂ ਇੱਧਰੋਂ ਵੀ, ਗੱਡੀ ਮੂਵ ਨਾ ਕਰਿਓ ਫਿਰ ਇੱਧਰ ਨੂੰ, ਇੱਧਰ ਨੂੰ ਮਾੜੀ ਜਿਹੀ ਰੱਖਿਓ ਗੱਡੀ। ਮਾਂ ਟਰੱਕ ਆ ਪਿੱਛੇ, ਇੱਥੇ ਰੱਖਿਓ। ਇੱਥੇ ਲਗਾਓ, ਸਹੀ ਹੈ, ਚਲੀ ਚਲੋ ਹੁਣ। ਇੰਡੀਕੇਟਰ ਭਾਵੇਂ ਆਫ ਕਰ ਦਿਓ। ਹਾਂ, ਠੀਕ ਹੈ। ਪਿੱਛੇ ਬੱਸ ਵੀ ਆਉਂਦੀ ਹੈ, ਠੀਕ ਹੈ। ਗੱਡੀ ਆਪਣੀ ਇੱਥੇ ਰੱਖਿਓ ਤੁਸੀਂ।
ਲੈਫਟ ਨੂੰ ਕਿ ਰਾਈਟ ਨੂੰ ਰੱਖੋ?
ਇੱਥੇ ਰੱਖੋ ਗੱਡੀ ਆਪਣੀ ਬਸ। ਜਿੱਥੇ ਚੱਲਦੀ ਹੈ, ਇੱਥੇ ਚੱਲੀ ਜਾਣ ਦਿਓ। ਨਿਕਲ ਜਾਣਾ ਉਹਨੇ ਬਸ, ਵਾਧੂ ਜਗ੍ਹਾ। ਹੁਣ ਇੱਥੋਂ ਲਾਓ ਇੰਡੀਕੇਟਰ ਰਾਈਟ ਦਾ। ਰੋਡ ਖਾਲੀ, ਪਹਿਲਾਂ ਦੇਖੋ ਪਿੱਛੇ। ਮਾੜੀ ਮਾੜੀ ਗੱਡੀ ਮੂਵ ਕਰੋ।
ਬਸ, ਸਿੱਧੀ ਕਰ ਲਓ ਗੱਡੀ। ਰਾਈਟ ਹੁਣ ਆਪਾਂ ਤਾਂ ਕੀਤੀ ਆ, ਜਿਹੜਾ ਹੁਣ ਮੂਹਰੇ ਮੋੜ ਆਉਣਾ ਆ, ਉੱਥੋਂ ਗੱਡੀ ਆਪਾਂ ਕੱਟਣੀ ਆ ਰਾਈਟ। ਜਿਹੜਾ ਰਾਈਟ ਮੋੜ ਕੱਟਣਾ ਆ, ਜਿਹੜਾ ਪਹਿਲਾ ਮੋੜ ਆ ਉਹ ਨਹੀਂ ਕੱਟਣਾ, ਜਿਹੜਾ ਅਗਲਾ ਮੋੜ ਆ ਉਹ ਕੱਟਣਾ ਆ। ਮੋੜ ਤੁਸੀਂ ਕੱਟ ਲਿਓ ਪਹਿਲੇ ਗੇਅਰ ਵਿੱਚ ਸਲੋ ਕਰਕੇ, ਗੱਡੀ ਤੇਜ਼ ਨਹੀਂ ਆਪਾਂ ਕੱਟਣੀ ਆ। ਇੱਥੋਂ ਗੇਅਰ ਪਾ ਲਓ ਪਹਿਲਾਂ। ਪਹਿਲਾ ਗੇਅਰ ਸਹੀ ਆ, ਠੀਕ ਆ। ਹੌਲੀ ਹੌਲੀ ਕਲੱਚ। ਬਾਕੀ ਹੌਰਨ ਜੇ ਅਗਲਾ ਨਹੀਂ ਰੁਕਦਾ, ਕਲੱਚ ਦਬਾ ਕੇ ਬ੍ਰੇਕ ਲਾਉਣੀ ਆ। ਚਲੋ ਚਲੋ, ਹੁਣ ਸਿੱਧੀ ਰੱਖਣੀ ਆ ਗੱਡੀ। ਪਿੱਛੇ ਖਾਲੀ ਰੋਡ, ਇੱਧਰ ਵੀ ਲੈਫਟ ਵੀ ਦੇਖਣਾ, ਸ਼ੀਸ਼ਾ ਵੀ ਦੇਖ ਲਿਓ। ਚਲੋ, ਟਾਇਰ ਸਿੱਧੇ ਕਰ ਦਿਓ, ਮੇਰੇ ਵਾਲੇ ਕੱਢ ਛੇਤੀ ਫੋਰ ਤੇ। ਹਾਂ, ਸਹੀ ਆ। ਉੱਥੇ ਗੱਡੀ ਪਹਿਲਾਂ ਆਪਾਂ ਸਟਾਪ ਕਰਨੀ ਆ, ਠੀਕ ਆ। ਜਾਣਾ ਆਪਾਂ ਹਰਗੋਬਿੰਦ ਨਗਰ ਆ, ਪਹਿਲਾਂ ਸਟਾਪ ਕਰਨੀ ਆ, ਰੋਕਣੀ ਆ, ਇੱਧਰੋਂ ਦੇਖਣਾ ਰੋਡ, ਫੇਰ ਕ੍ਰਾਸ ਕਰਿਓ। ਥੋੜ੍ਹਾ ਜਿਹਾ ਕਲੱਚ ਛੱਡ ਦਿਓ, ਛੱਡ ਤਾ, ਰੁਕ ਜਾਓ, ਰਹਿਣ ਦਿਓ, ਰਹਿਣ ਦਿਓ। ਹੁਣ ਤਾਂ ਗੱਡੀ ਆ ਗਈ ਕੋਲ, ਵੇਟ ਕਰੋ ਹੁਣ। ਹੁਣ ਵੇਟ ਕਰਨੀ ਪੈਣੀ ਆ, ਹੁਣ ਟ੍ਰੈਫਿਕ ਆ, ਕੋਈ ਨਹੀਂ, ਰੁਕ ਜਾਓ ਹੁਣ। ਇੱਕ ਅੰਦਾਜ਼ਾ ਵੀ ਲਾਉਣਾ ਆ, ਇੱਧਰੋਂ ਬੰਦਾ ਕਿੰਨੀ ਸਪੀਡ ਤੇ ਆਉਂਦਾ ਪਿਆ। ਜੇ ਸਲੋ ਆ ਗੱਡੀ ਕੱਢ ਦਿਓ, ਠੀਕ ਹੈ, ਬੈਕ ਨਾ ਹੋਣ ਦਿਓ ਗੱਡੀ। ਰਸ਼ ਬਹੁਤ ਆ। ਇੱਧਰ ਵੀ ਰਸ਼ ਬਹੁਤ ਆ। ਥੋੜ੍ਹਾ ਜਿਹਾ ਕਲੱਚ ਛੱਡੋ, ਅੱਗੇ ਨੂੰ ਕਰੋ ਮਾੜੀ ਜਿਹੀ ਗੱਡੀ, ਥੋੜ੍ਹਾ ਜਿਹਾ ਕਲੱਚ ਛੱਡੋ। ਇਹ ਨਾਲ ਨਾਲ ਕੱਢ ਦਿਓ ਗੱਡੀ, ਇਹ ਨਾਲ ਨਾਲ ਕੱਢ ਦਿਓ। ਏਦਾਂ ਮਾੜੀ ਮਾੜੀ ਤਾਂ ਮੂਵ ਕਰ ਲੈਣੀ। ਕਲੱਚ ਦੱਬੋ ਥੋੜ੍ਹਾ ਜਿਹਾ। ਹਾਂ, clutch, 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 clutch. ਇਹ ਨਾਲ ਵੀ ਨਹੀਂ ਲੱਗਣੀ ਚਾਹੀਦੀ। ਇੱਥੇ ਰੱਖੋ ਗੱਡੀ। ਚਲੋ, ਜਿੱਦਾਂ ਗੱਡੀ ਹੁਣ ਆਪਣੀ ਹੈ ਨਾ ਕੋਲ ਜਾਂਦੀ ਸੀਗੀ, ਤੇ ਨਾਲ ਕਲੱਚ ਪ੍ਰੈਸ ਕਰਨਾ ਪੈਣਾ ਆ। ਜੇ ਹੋਰ ਕੋਲ ਜਾਂਦੀ ਹੈ, ਨਾਲ ਬ੍ਰੇਕ ਪ੍ਰੈਸ ਕਰਨੀ ਪੈਣੀ ਆ। ਧਿਆਨ ਨਾਲ ਦੇਖ ਕੇ ਫਾਸਲਾ। ਇੱਥੇ ਹੈ ਨਾ ਕਲੱਚ ਤੇ ਬ੍ਰੇਕ ਦਾ ਕੰਮ ਬਹੁਤ ਜ਼ਿਆਦਾ ਆ, ਕਿਉਂਕਿ ਕਈਆਂ ਨੇ ਕੋਲੋਂ ਕੋਲ ਨੂੰ ਆ ਜਾਣਾ, ਕਈਆਂ ਨੇ ਮੂਹਰੇ ਬ੍ਰੇਕ ਲਾ ਦੇਣੀ ਆ, ਫਿਰ ਉੱਥੇ ਆਪਾਂ ਨੂੰ ਵੀ ਬ੍ਰੇਕ ਲਾਉਣੀ ਪੈਣੀ ਆ। ਇੱਥੇ ਰੱਖੋ ਗੱਡੀ, ਇੱਥੇ। ਚਲੋ, ਸਪੀਡ ਦੱਬੋ ਨਾਲ ਹੁਣ। ਬਾਕੀ ਜਿੱਥੇ ਨਾ ਰਸ਼ ਜਿਹਾ ਲੱਗਦਾ ਹੁੰਦਾ, ਉੱਥੇ ਰੇਸ ਬਿਲਕੁਲ ਨਹੀਂ ਦੱਬਣੀ ਆ। ਲੈਫਟ ਪੈਰ ਕਲੱਚ ਤੇ ਰੱਖ ਲੈਣਾ, ਰਾਈਟ ਪੈਰ ਬ੍ਰੇਕ ਤੇ ਰੱਖ ਲੈਣਾ। ਹੁਣ ਦੇਖੋ ਮੂਹਰੇ ਗੱਡੀ, ਇੱਥੇ ਰੱਖੋ। ਚਲੋ ਕੱਢ ਦਿਓ, ਕੱਢ ਦਿਓ, ਕੱਢ ਦਿਓ, ਸਪੀਡ ਦੱਬ ਦਿਓ, ਅਗਲਾ ਰੁਕ ਗਿਆ। ਚਲੋ, ਚਲੋ। ਇੱਕ ਅੰਦਾਜ਼ਾ ਲਾਉਣਾ ਪੈਣਾ ਆ, ਅਗਲਾ ਕਿੱਦਾਂ ਚੱਲਦਾ ਪਿਆ ਆ। ਜੇ ਅਗਲਾ ਰਾਹ ਦਿੰਦਾ ਆ, ਗੱਡੀ ਕੱਢ ਦਈਦੀ ਹੁੰਦੀ। ਸਪੀਡ ਦੱਬੋ ਹੁਣ ਥੋੜ੍ਹੀ ਜਿਹੀ। ਆਹ ਦੇ ਇੱਧਰੋਂ ਇੱਕ ਸਾਈਕਲ ਵਾਲਾ ਵੀ ਆ। ਆਹ ਦੇ, ਆਹ ਦੇ, ਆਹ ਦੇ, ਆਹ ਦੇ, ਕਿਹੜੇ ਪਾ ਹੋਇਆ ਆ। ਹੌਲੀ ਹੌਲੀ। ਆਹ ਸਾਈਕਲ ਵਾਲਾ ਵੀ ਨਹੀਂ ਰੁਕਦਾ ਹੈਗਾ। ਚਲੋ ਗੇਅਰ ਪਾਈਏ ਦੂਜਾ। ਚਲੋ ਕਲੱਚ ਛੱਡੋ, ਹੌਰਨ ਦੱਬੋ, ਛੱਡੋ ਕਲੱਚ। ਬਾਕੀ ਜਿਹੜੀ ਆ ਗੱਡੀ ਇੱਧਰੋਂ ਆਉਣ ਲੱਗੀ ਸੀਗੀ, ਇਹਦਾ ਹੌਰਨ ਜ਼ਰੂਰ ਦੱਬੀਦਾ ਹੁੰਦਾ ਆ। ਨਿਗਾਹ ਚਾਰੇ ਪਾਸੇ ਰੱਖਣੀ ਪੈਣੀ ਆ, ਇਹ ਤੇ ਸਾਰੀ ਬਾਡੀ ਕੰਮ ਕਰਦੀ ਆ। ਚਲੋ।
ਬਾਕੀ ਇੱਧਰ ਵੀ ਜਿੱਦਾਂ ਆਹ ਰੋਡ ਆ, ਇੱਧਰ ਆ ਨਾ ਮੋੜ ਆ, ਉੱਧਰ ਵੀ ਮੋੜ ਆ। ਇਹਨਾਂ ਮੋੜਾਂ ਦਾ ਵੀ ਖਿਆਲ ਰੱਖਣਾ, ਕੋਈ ਮੂਹਰੇ ਵੀ ਨਾ ਆ ਜਾਵੇ। ਬਾਕੀ ਬ੍ਰੇਕ ਦਾ ਖਿਆਲ ਰੱਖਣਾ, ਜੇ ਲੱਗਦਾ ਕੋਈ ਮੂਹਰੇ ਆਉਣ ਲੱਗਾ ਹੈ, ਫਿਰ ਉੱਥੇ ਕਲੱਚ ਬ੍ਰੇਕ ਤੇ ਗੱਡੀ ਸਟਾਪ ਕਰਨੀ ਪੈਣੀ ਹੈ। ਹੁਣ ਮੂਹਰੇ ਦੇਖ ਕੇ ਹਾਰਨ ਦੱਬ ਲਈਦਾ ਹੁੰਦਾ। ਚਲੋ। ਅਗਲਾ ਮੋੜ ਆਪਾਂ ਹੁਣ ਕੱਟਣਾ ਹੈ ਲੈਫਟ। ਦੇਖੋ ਹੁਣ ਦੂਰੋਂ ਗੱਡੀ ਆਉਂਦੀ ਦੀਂਹਦੀ ਹੈ ਨਾ, ਲੈਫਟ ਸਾਈਡ ਤੋਂ ਕਲੱਚ ਦਬਾਓ। ਹਾਂ, ਮਾੜੀ ਜਿਹੀ ਬ੍ਰੇਕ ਲਾ ਲਓ, ਸਲੋ ਕਰ ਲਓ ਗੱਡੀ। ਉਹਨੇ ਇੰਡੀਕੇਟਰ ਇੱਧਰ ਨਾਲ ਲਾਇਆ ਆ, ਉਹਨੇ ਇੱਧਰ ਨੂੰ ਆਉਣਾ ਆ। ਚਲੋ, ਅੱਧਾ ਕਲੱਚ ਛੱਡੋ, ਹੌਲੀ ਹੌਲੀ ਲੈ ਕੇ ਜਾਣੀ ਗੱਡੀ। ਹੌਰਨ, ਸਾਈਕਲ ਦੇ ਕੇ ਹੌਰਨ, ਹਾਂ। ਹੁਣ clutch, brake, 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 brake ਛੱਡ ਦਿਓ, ਕਲੱਚ ਛੱਡੋ, ਅੱਧਾ ਇੱਥੇ ਰੱਖੋ ਗੱਡੀ। ਹੁਣ ਉਹਨੂੰ ਹੌਰਨ ਦਿੱਤਾ, ਰੁਕਿਆ ਉਹ? ਨਹੀਂ ਰੁਕਿਆ ਹੈ ਨਾ? ਰੁਕਿਆ ਸੀ ਕਿ ਨਹੀਂ? ਨਹੀਂ ਰੁਕਿਆ ਹੈ ਨਾ? ਇੱਥੇ ਆਪਾਂ ਨੂੰ ਗੱਡੀ ਰੋਕਣੀ ਪੈਣੀ ਹੈ। ਨਾਲੇ ਹੈ ਨਾ, ਜਦੋਂ ਆਪਾਂ ਗੱਡੀ ਇੱਦਾਂ ਰੋਕਦੇ ਆ, ਆਪਣਾ ਗੇਅਰ ਦੇਖ ਲਓ ਕਿਹੜਾ ਸੀਗਾ। ਚਲਾਉਣੀ ਕਿੰਨਵੇਂ ਗੇਅਰ ਵਿੱਚ ਸੀਗੀ ਗੱਡੀ ਪਹਿਲੇ 'ਚ, ਇਹ ਵੀ ਧਿਆਨ ਰੱਖਣਾ, ਗੇਅਰ ਵੀ ਘਟਾਈ ਦਾ ਹੁੰਦਾ।
ਬੰਦ ਨਹੀਂ।
ਬੰਦ ਹੋ ਵੀ ਸਕਦੀ ਸੀਗੀ। ਉੱਦਾਂ ਗੱਡੀ ਚੱਲਣ ਦਾ ਤੀਜੇ ਗੇਅਰ ਵਿੱਚ ਵੀ ਚੱਲ ਜਾਂਦੀ ਆ, ਇੰਜਣ ਤੇ ਲੋਡ ਨਹੀਂ ਪੈਂਦਾ ਤੇ ਰਿੰਗਾਂ ਤੇ ਅਸਰ ਪੈਣਾ ਹੈ। ਇਸ ਲਈ ਗੇਅਰ ਘਟਾ ਘਟਾ ਲਈਦਾ ਹੁੰਦਾ। ਚਲੋ, ਸਪੀਡ ਦੱਬੋ ਹੁਣ। ਟੋਏ ਟੋਏ ਵੀ ਦੇਖਿਆ ਕਰੋ, ਟੋਇਆਂ ਦੇ ਪਰੇ ਰੱਖਿਆ ਕਰੋ ਗੱਡੀ।